ਕਿਹੜੀਆਂ ਕਬੂਤਰੀਆਂ ਆਪਾਂ ਨਾ ਵੇਖੋ, ਮੌਜ ਚੈੱਕ ਕਰੋ, ਵੇਖੋ।
ਇਹ ਅਸਲਾ
ਚਿੱਟੀਆਂ ਅੱਖਾਂ ਦੀ ਕਬੂਤਰੀ ਵੇਖੋ।
ਇਹ ਕਬੂਤਰੀ ਨਿਕਲਿਆ, ਨਿਕਲਣ ਵਾਲਾ ਹੀ ਹੈ ਨਾ ਓਏ।
ਕਬੂਤਰੀ ਵੀ ਬਈ ਇਹ ਕਬੂਤਰੀ ਬਹੁਤ ਜ਼ਿਆਦਾ ਉੱਡੀ ਹੋਈ ਆ ਬਈ।
ਹੂੰ ਕਰੋ ਚੈੱਕ।
ਠੀਕ ਆ। ਇਹ ਸੀਗੀ ਆਪਣੇ ਕੋਟਲੇ ਬਾਜੀ ਨਾਲ ਦੇ ਪਿੰਡ।
ਹਾਂ, ਅੱਖਾਂ ਚੈੱਕ ਕਰੋ ਤੁਸੀਂ ਕਿਰਾ, ਕਰੋ ਸ਼ੌਂਕ ਪੂਰਾ ਬਈ।
ਖੱਟੀਆਂ ਅੱਖਾਂ ਦੀ, ਕਾਲੇ ਸਿਰ ਦੀ, ਕਰੋ ਚੈੱਕ। ਬਹੁਤ ਨਜਾਇਜ਼ ਚੰਗੀ ਆ ਭਰਾ ਮੇਰੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਚਹਿਲ ਥਰਾਜ ਵਾਲਾ। ਅੱਜ ਤੁਹਾਨੂੰ ਜੋੜੀਆਂ ਦੇ ਦਰਸ਼ਨ ਕਰਾਉਣੇ ਆ ਚੰਗੀਆਂ ਚੰਗਾਂ ਦੇ। ਲੈ ਵੀ ਬਿੰਦਰਾ, ਹੋ ਜਾ ਸਟਾਰਟ। ਆ ਬੋਲ ਕਿਹੜਾ?
ਆ ਮੌਜੀ ਕਬੂਤਰੀ ਆ ਬਈ ਆਪਣੀ।
ਹਾਂ,
ਇਹ ਪਿੰਡ ਕਰਦੀ ਆ ਅੱਠ ਤੋਂ ਅੱਠ।
ਅੱਠ ਤੋਂ ਅੱਠ ਹੈ।
ਹਾਂ, ਇਹ ਲਾਈ ਆ ਆਹ ਕਬੂਤਰ ਨਾਲ, ਰੱਤੇ ਨਾਲ।
ਕਿਹੜੇ ਨਾਲ ਆਇਆ ਇਹ? ਰੱਤਾ ਕਬੂਤਰ।
ਇਹ ਰੱਤਾ ਕਬੂਤਰ ਆਪਣੇ ਲਿਆ ਜਿਹਦਾ ਅੰਮ੍ਰਿਤਸਰੋਂ ਮੁੰਡੇ ਦਾ। ਇਹ ਦੋ ਬਾਜ਼ੀਆਂ ਜਿੱਤਿਆ ਬਈ।
ਠੀਕ ਆ, ਠੀਕ ਆ। ਪੱਲੇ ਪੁੱਲੇ ਦਿਖਾ ਮਾੜੇ ਜੇ।
ਇਹ ਸੱਟ ਆਵੇ ਖੜਦਾ ਵੇ ਸਾਹਣ ਵਾਂਗੂ, ਸਾਹਣ ਜੱਟ ਪੂਰਾ ਇਹ।
ਠੀਕ ਆ, ਠੀਕ ਆ।
ਇਹ ਲਾਇਆ।
ਹੂੰ ਦੂਜੀ ਜੋੜੀ ਦਿਖਾ।
ਦੂਜੀ ਜੋੜੀ, ਆਹ ਜੋੜੀ ਹਲੇ ਆਪਾਂ ਨਵੀਂ ਲਾਈ ਆ ਭਰਾ ਮੇਰੇ।
ਕਿਹੜੇ ਨਾਲ? ਫੜ ਟੋਨੀ ਕਬੂਤਰ।
ਆਹ ਕਬੂਤਰ,
ਕਿਹੜਾ ਕਬੂਤਰ ਆ ਇਹ?
ਹਾਂ ਇਹ ਕਬੂਤਰ ਹੀ ਨਵਾਂ ਲਾਇਆ ਜੋੜਾ ਇਹ।
ਖੱਟੀਆਂ ਦਾ। ਠੀਕ ਆ।
ਕਬੂਤਰੀ ਕਿੱਥੇ ਬੈਠੀ ਨਾਲ ਦੀ?
ਤਾਂ ਬੈਠੇ ਨੇ ਆਂਡਿਆਂ ਤੇ।
ਆਂਡੇ ਆ ਬੈਠੀ।
ਆਂਡਿਆਂ ਤੇ ਬੈਠੀ ਆ।
ਹਾਂ ਬਈ, ਸ਼ਾਹ ਕੀ ਕਬੂਤਰੀ ਆ। ਇਹਦੀ ਪੱਠੀ ਨਹੀਂ ਨਹੀਂ ਸਹੀ ਆ।
ਮੌਜੀ।
ਇਹਦੀ ਪੱਠੀ ਬਈ ਭਗਤੇ ਛੱਡੀ ਕੋਠੇ ਭਾਈਆਂ ਨੇ, ਉੱਥੋਂ ਭੱਜ ਗਈ ਸੀਗੀ ਛੇ ਪੰਤਾਲੀ ਦੇ ਹੱਥ ਨੇ ਪੰਦਰਾਂ ਮਿੰਟ ਰਹਿੰਦੇ।
ਹੂੰ ਭੱਜ ਗਈ। ਪੱਲੇ ਪੁੱਲੇ ਦਿਖਾ ਖੋਲ ਕੇ।
ਹਾਂ ਲਓ ਬਈ, ਪੱਲਿਆਂ ਪੱਲਿਆਂ ਦਾ ਬਾਹਲੇ ਸਿੱਧੇ ਕਬੂਤਰ ਆ ਬਈ ਆਪਣੇ ਇਹ।
ਠੀਕ ਆ, ਕਰੋ ਚੈੱਕ।
ਘਰ ਸਾਈਡ ਤੇ ਕਰਕੇ ਮਾਰ ਪੈ ਗਈ, ਭੈਣ ਨੇ ਬਾਜੀ ਨਹੀਂ ਛੱਡਦੇ।
ਹਾਂ, ਕਰੋ ਚੈੱਕ।
ਆਂਡਾ ਟੁੱਟਿਆ ਪਿਆ ਓਏ।
ਆ ਦਿਖਾ ਥੱਲੇ ਵਾਲੀ, ਬੱਚੇ ਨਿਕਲਣ ਵਾਲੇ ਹੀ ਇਹਦੇ ਚੋਂ।
ਬੱਚੇ ਕੱਢਣ ਵਾਲੇ ਮੈਨੂੰ ਲੱਗਦਾ।
ਆਹ ਦਿਖਾਈ ਵੀ ਆਪਣੀ, ਠੀਕ ਆ।
ਹਾਂ, ਆ ਦਿਖਾਤੀ, ਬੱਚੇ ਕੱਢੀ ਬੈਠਾ।
ਆਹ ਜੋੜੀ ਲਾਈ ਹੈ। ਆਹ ਇਹਦਾ ਬੱਚਾ ਕੱਢਿਆ ਵਾ ਕਾਲਸਰੀ ਦਾ।
ਬੱਚਾ ਵੀ ਦਿਖਾਵਾਂਗੇ।
ਇਹ ਕਬੂਤਰੀ ਵੀ ਬਈ, ਇਹ
ਆਦਾ ਮਤਲਬ ਨਿਕਲਿਆ, ਨਿਕਲਣ ਵਾਲਾ ਹੀ ਹੈ ਨਾ ਓਏ।
ਇਹਦਾ ਭਰਾ ਜਿੱਤਿਆ ਵਾ।
ਕਬੂਤਰੀ ਬਹੁਤ ਜ਼ਿਆਦਾ ਉੱਡੀ ਹੋਈ ਆ ਬਈ।
ਹੂੰ ਕਰੋ ਚੈੱਕ।
ਠੀਕ ਆ। ਇਹ ਸੀਗੀ ਆਪਣੇ ਕੋਟਲੇ ਬਾਜੀ ਨਾਲ ਦੇ ਪਿੰਡ, ਉੱਥੇ ਨਿਬੜ ਗਈ ਸਾਢੇ ਛੇ ਵਜੇ।
ਹਾਂ,
ਇਹ ਆਪਾਂ ਘਰੇ ਸਾਢੇ ਪੰਜ ਢਾਂਗੀ ਤੇ ਚੜਾਈ ਬਈ।
ਸਾਢੇ ਪੰਜ।
ਹਾਂਜੀ, ਇਹ ਆਪਾਂ ਰੋਕ ਲਈ, ਛੱਡੀ ਨਹੀਂ।
ਠੀਕ
ਦਰਸ਼ਨ ਕਰੋ ਕਾਲਸਰੀ ਕਬੂਤਰੀ ਆ।
ਠੀਕ ਆ। ਬੱਚਿਆਂ ਦੇ ਪਾਏ ਵੀ ਆ। ਕਰੋ ਸ਼ੌਂਕ ਪੂਰਾ ਬਈ।
ਹਾਂ,
ਬੱਚਾ ਚੱਕੀ,
ਬੱਚਾ ਬੜਾ ਨਿੱਕਾ, ਜਾਨ ਆ ਮੇਰੀ ਨਿੱਕਾ ਏ।
ਬੜਾ ਛੋਟਾ ਬੱਚਾ ਵੇ ਵੇਖਾ। ਕਰਾਂਗੇ ਇਹਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਕਿਹੜੇ ਕਬੂਤਰ ਨਾਲ ਆਈ ਵੀ ਆ?
ਕੋਈ ਨੀ ਥੋੜੇ ਦਿਨ। ਇਹ ਕਬੂਤਰ ਕਿੱਧਰ ਗਿਆ ਆਪਣਾ? ਆ ਬੈਠਾ।
ਆ ਬੈਠਾ ਸ਼ਾਖ
ਇਹ ਸ਼ਾਹ ਖਬਰ ਮੇਰੇ ਵੀਰੋ, ਇਹਦਾ ਭਰਾ ਜਿੱਤਿਆ ਸੀ ਕੂਲਰ, ਜਿਹੜਾ ਬੰਦਾ ਬੇਈਮਾਨ ਹੋ ਗਿਆ, ਰੱਖ ਕੇ ਨੱਪ ਗਿਆ, ਸਗਾ ਭਾਈ ਇਹਦਾ।
ਕੂਲਰ ਇਹਦਾ ਸਗਾ ਭਾਈ।
ਆਏਂ ਟੀਰ ਉਹਦੇ ਸੀਗਾ, ਉਹਦੇ ਦੋਵੇਂ ਟੀਰ ਸੀਗੇ, ਇਹਦੇ ਇੱਕ ਜਾ ਬਈ।
ਲੈ ਆਈ ਟੀਰ ਜਮਾ ਹੀ ਉਹਦੇ ਟੀਰ। ਹਾਂ ਵੇਖ, ਕਰੋ ਸ਼ੌਂਕ ਪੂਰਾ। ਦਿਖਾ ਪੱਲੇ ਮਾੜੇ ਖਿਲਾਰ ਕੇ ਇਹਦੇ।
ਇਹਦਾ ਬਈ ਯਾਰ ਪੁੱਛ ਹੀ ਨਾ, ਇਹਨਾਂ ਦਾ ਕੋਈ ਮੁੱਲ ਹੀ ਨਹੀਂ ਬਈ ਯਾਰ।
ਇਹ ਤਾਂ ਕੋਈ ਕਰੋੜ ਰੁਪਇਆ ਵੀ ਦੇਵੇ ਤਾਂ ਵੀ ਨਹੀਂ ਦੇਣੀ ਇਹ ਜਾਨਵਰ ਤਾਂ।
ਇਹ ਅੰਕ ਹੀ ਨਹੀਂ ਲੈ ਗਏ। ਨਾ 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 ਵੀਰੇ ਨਾ, ਮੋਹ ਆ ਬਈ ਯਾਰ, ਮੋਹ ਇਹ ਚੀਜ਼ ਨਾ ਜਿਹੜੀ ਨਾ ਯਾਰ ਇਹਨਾਂ ਬਾਹੂ ਨਹੀਂ ਦਿਖਾਉਂਦਾ।
ਇਹ ਤਾਂ ਜਾਨ ਨਾਲੋਂ ਵੱਧ ਪਿਆਰੇ। ਬਸ ਠੀਕ ਆ, ਦਿਖਾ।
ਆਹ ਬੱਚਾ ਹੈਗਾ ਲਾਲ ਸਿਰਾ ਕਬੂਤਰ ਨਹੀਂ ਦਿਖਾਇਆ ਜਿਹੜਾ ਆਪਾਂ ਤੁਹਾਨੂੰ
ਹਾਂ, ਜਿਹੜਾ ਲਾਲ ਸਿਰਾ ਐ ਪੁੱਤ ਬਸ।
ਨਾ ਬੱਤ। ਇਹ ਆਪਾਂ ਉਹਦਾ ਰੋਕਿਆ ਬਈ, ਗਾਂ ਲਾਤ ਵਧਾਉਣੀ ਆਪਾਂ।
ਇਹ ਥੋੜਾ ਜਿਹਾ ਢਿੱਲਾ ਸੀਗਾ ਬੱਚਾ, ਹੁਣ ਤਾਂ ਸਹੀ ਆ।
ਹਾਂ,
ਥੋੜਾ ਜਿਹਾ ਮਰਿਆੜਾ ਸੀਗਾ, ਮਰਿਆੜਾ ਹੋਣਾ ਜਿਹੜਾ ਬਈ ਰਹਿ ਦੇਵਾਂ ਤੁਹਾਨੂੰ, ਜਿਹੜੀ ਜੋੜੀ ਤੇ ਉੱਡਦਾ ਰੋਕ ਲਓ, ਢਾਲੇ ਰੋਕ ਲਓ ਨਸਲ ਨੂੰ।
ਜਿਹੜੀ ਹਾਂ ਨਸਲ ਵਧਾ ਲਓ ਫਿਰ।
ਇਹ ਨਸਲ ਨੂੰ ਆਪਾਂ ਰੋਕ ਲਿਆ ਘਰੇ।
ਆ ਲਾਲ ਸਿਰੀ ਦਿਖਾਤੀ ਥੱਲੇ ਵਾਲੀ,
ਇਹ ਲਾਲ ਸਰੀ ਤਾਂ ਯਾਰ ਦਿਖਾ ਦੇਣਾ, ਦਿਖਾਉਣੀ ਨਹੀਂ ਸੀ ਨਹੀਂ।
ਦਿਖਾਉਣ ਵਾਲਾ ਨਹੀਂ ਸੀ।
ਚੀਜ਼ ਹੀ ਬਾਲੀ ਪੜੀ ਦੇ,
ਵੇਖ ਨਸਲ ਆ ਇਹ ਬਾਈ
ਖਤਰਨਾਕ ਚੀਜ਼ਾਂ ਬੱਬੇ ਯਾਰ।
ਚਿੱਟੀਆਂ ਦੀ ਹੈ, ਆਂਡੇ ਧਰੀ ਬੈਠੀ ਐ ਇਹ ਵੀ ਬਾਈ।
ਹਾਂ, ਚਿੱਟੀਆਂ ਅੱਖਾਂ ਦੀ ਇਹ। ਕੋਈ ਨਹੀਂ ਕਢਾਵਾਂਗੇ ਐ ਤੇ ਬਈ।
ਹੂੰ
ਬੱਚੇ ਵਾਲੇ ਮਰੇ ਆਪਣੇ ਯਾਰ,
ਬੱਚੇ ਮਰ ਗਏ ਬਾਹਲੇ ਐਤਕੀ।
ਤੀਹ ਪੈਂਤੀ ਬੱਚੇ ਮਰ ਗਏ ਤੇ ਉਹ ਕਮੀ ਪੇਸ਼ੀ ਪੂਰੀ ਕਰੀ ਜਾਂਦੇ। ਨਹੀਂ ਹੁਣ ਜੋੜੇ ਹੀ ਪੱਟ ਦੇਣੇ ਆ।
ਹੂੰ ਕਬੂਤਰ ਦਿਖਾ ਇਹਦੇ ਨਾਲ ਵਾਲਾ
ਮੂੰਹ ਤਾਂ ਤਾਂ ਦਿਖਾ ਦਿਆ ਕਰ।
ਉਹ ਨਹੀਂ ਦਿਖਾਉਣ ਵਾਲਾ ਜਾਨਵਰ ਨਹੀਂ,
ਹੈਂ,
ਭੈਣ।
ਉਹ ਨਹੀਂ ਦਿਖਾਉਣ ਵਾਲਾ ਚੰਗਾ ਨਹੀਂ।
ਦਿਖਾਉਣ ਵਾਲਾ ਜਾਣ।
ਆ ਜਾ ਹੁਣ ਤਾਂ ਚੱਲ। ਲਓ ਵੀ ਆਪਾਂ ਕਰਾਉਣੇ ਚ ਕਬੂਤਰਾਂ ਦੇ ਦਰਸ਼ਨ। ਵੱਡੀ ਮੌਜੀ ਨਹੀਂ ਦਿਖਾਈ ਤੁਹਾਨੂੰ ਉੱਧਰ ਖੱਟੀਆਂ ਦੀ, ਜੋੜੇ ਲੱਗੇ ਵੱਡੀਆਂ ਪੱਟੀਆਂ ਜਿਹੜੀਆਂ ਕਬੂਤਰੀਆਂ ਆਪਾਂ ਨਾ।
ਜੋੜੇ ਦਿਖਾਤੇ ਥੱਲੇ।
ਦੇਖੋ ਮੌਜ ਚੈੱਕ ਕਰੋ, ਵੇਖੋ
ਇਹ ਅਸਲਾ
ਚਿੱਟੀਆਂ ਅੱਖਾਂ ਦੀ ਕਬੂਤਰੀ ਵੇਖੋ
ਪੱਟੀ ਵੀ ਆਏ,
ਬਈ। ਇਹਦੇ ਕੂ ਬੱਚੇ ਉੱਡੇ ਯਾਰ, ਬੱਚੇ ਉੱਡੇ, ਆਪਾਂ ਕਹਿੰਦੇ ਕਿਆ ਬਾਤਾਂ ਯਾਰ।
ਕਿਆ ਬਾਤਾਂ।
ਮੈਂ ਕਹਿੰਦਾ ਬਾਹੇ ਨਹੀਂ ਬਹਿੰਦੇ ਇਹ।
ਹੂੰ
ਆਹ ਪੱਠੀ ਆਪਾਂ ਕਬੂਤਰੀ ਆਪਣੇ ਪਿੰਡ ਆਈ ਸੀ ਬਾਜੀ ਤੋਂ, ਚੌਧਰੀ ਵਾਲਿਆਂ, ਉਹਦੀ ਪੱਠੀ ਕਬੂਤਰੀ ਮਰ ਗਈ ਸੀ, ਇਹ ਆਪਾਂ ਰੋਕ ਲਈ ਘਰੇ ਬਈ।
ਹੂੰ ਹੂੰ
ਬਹੁਤ ਜ਼ਿਆਦਾ ਉੱਡੀ ਵੀ ਨਹੀਂ ਜੀ, ਬਹੁਤ ਜ਼ਿਆਦਾ ਵੀ ਚੈੱਕ ਕਰੋ।
ਹੂੰ
ਇਹ ਆਪਾਂ ਰੋਕ ਲਈ ਭਰਾ ਮੇਰੇ, ਜ਼ੋਰ ਤਾਂ ਬਹੁਤ ਲਾਇਆ ਛੱਡਣ ਨੂੰ, ਪਰ ਸਾਰਾ ਦਿਲ ਨਹੀਂ ਮੰਨਿਆ ਵੀ ਨਸਲ ਹੈ ਨਹੀਂ ਬਈ ਗਾਂ।
ਹੂੰ ਦਿਲ ਨਹੀਂ ਮੰਨਿਆ।
ਇਹ ਆਪਾਂ ਰੋਕ ਲਈ।
ਹੂੰ ਹੂੰ
ਤੇ ਆ ਵੀ ਆਪਣੀ ਵੱਡੀ ਕਬੂਤਰੀ ਲਾਲ ਸੀ,
ਆਹ ਚੈੱਕ ਕਰੋ ਤੁਸੀਂ ਕਿਰਾ, ਇਹਨੂੰ ਅਸਲਾ ਕਹਿੰਦੇ ਆ ਬਾਈ।
ਖੰਭ ਜੇ ਝਾੜੀ ਜਾਂਦੀ ਆ ਕਬੂਤਰੀ।
ਹੂੰ ਝਾੜ ਤੇ
ਪੱਲਿਆਂ ਪੁੱਲਿਆਂ ਦੀ ਬਹੁਤ ਸਿੱਧੀ ਆ ਬਈ। ਵੇਖੋ ਬੱਚੇ ਬਹੁਤ ਸੋਹਣੇ ਪਾਉਂਦੇ, ਗੁੱਟਰੇ ਬੱਚੇ ਪਾਉਂਦੇ ਆ ਬਈ, ਉੱਡਦੇ ਯਾਰ।
ਗੱਲਾਂ ਹੀ ਛੱਡ ਤੇ।
ਮੈਂ ਕਹਿੰਦਾ ਆਪਾਂ ਬੱਚੇ ਦੀ ਵੀ ਵੀਡੀਓ ਪਾਵਾਂਗੇ ਇਹਦੇ, ਤੁਹਾਨੂੰ ਦਿਖਾਵਾਂਗੇ, ਨਾਲ ਇਹਦੇ ਲਾਵਾਂਗੇ ਬੱਚੇ ਦੀ ਫੋਟੋ।
ਹਾਂ, ਬੱਚੇ ਦੀ
ਆ ਆਪਣੀ ਹੈਗੀ ਆ ਜੀ ਪੰਜ ਸਾਲ ਪੁਰਾਣੀ ਕਬੂਤਰੀ, ਛੇ ਸਾਲ, ਖੱਟੀਆਂ ਅੱਖਾਂ ਦੀ, ਕਾਲੇ ਸਿਰ ਦੀ, ਕਰੋ ਚੈੱਕ।
ਅੱਖਾਂ ਚੈੱਕ ਕਰੋ ਤੁਸੀਂ ਕਿਰਾ, ਕਰੋ ਸ਼ੌਂਕ ਪੂਰਾ ਬਾਈ।
ਬਹੁਤ ਨਜਾਇਜ਼ ਚੰਗੀ ਆ ਭਰਾ ਮੇਰੇ। ਵੇਖੋ ਪੱਲੇ ਪੁੱਲੇ ਲੈ
ਇਹੋ ਜਿਹਾ ਅਸਲਾ ਬਹੁਤ ਘੱਟ ਵੇਖਣ ਨੂੰ ਮਿਲਦਾ।
ਲਓ, ਪੱਲਿਆਂ ਪੁੱਲਿਆਂ ਦੀ ਬਹੁਤ ਸਿੱਧੀ ਵੀ। ਬੱਚੇ ਹੀ ਬਹੁਤ ਉੱਡਦੇ ਐ, ਨਹੀਂ ਉੱਡਦੇ, ਆਪਾਂ ਵਡਿਆਈ ਨਹੀਂ ਮਾਰਦੇ ਯਾਰ, ਬੱਚੇ ਹੀ ਬਹੁਤ ਉੱਡਦੇ ਇਹਦੇ ਯਾਰ ਜਾਨਵਰ ਦੇ ਆਪਣੇ।
ਕਰੋ ਚੈੱਕ ਕਰਾਂ। ਹੂੰ ਇਹ
ਆਹ ਕਬੂਤਰੀ ਬਈ ਆਪਣੀ ਪੱਠੀ ਰੋਕੀ ਵੀ ਆ। ਇਹਦੀ ਮਾਂ ਮਰ ਗਈ ਸੀ ਤੇ ਪਿਓ ਇਹਦਾ ਕੋਈ ਲੈ ਗਿਆ, ਉਹ ਮੁੱਕਰ ਗਿਆ ਬੰਦਾ। ਉੱਡੀ ਬਹੁਤ ਜ਼ਿਆਦਾ ਨਜਾਇਜ਼ ਆ
ਅੱਧੋਂ ਜ਼ਿਆਦਾ ਕਬੂਤਰ ਤਾਂ ਬੰਦੇ ਮੁੱਕਰ ਹੀ ਗਏ ਲਿਹਾਜ਼ਾਂ ਪਿੱਛੇ, ਬਹੁਤ ਬਹੁਤ ਲੈ।
ਬਈ। ਬਥੇਰੇ ਕਬੂਤਰ ਦਿੱਤੇ, ਕਿਸੇ ਨੇ ਨਹੀਂ ਮੋੜਿਆ, ਕਿਸੇ ਬੰਦੇ ਨੇ। ਜਿਹੜੇ ਘਰੇ ਅੱਠ ਅੱਠ ਵਜੇ ਆਉਂਦੇ ਰਹੇ, ਉਹ ਵੀ ਕਬੂਤਰ ਲੈ ਕੇ ਗਏ ਬੰਦੇ। ਹੁਣ ਚੱਲ ਤੁਹਾਨੂੰ ਮਾੜਾ ਦੱਸ ਰਿਹਾ, ਕੋਈ ਚੱਕਰ ਨਹੀਂ, ਕਹਿੰਦੇ ਹੀ ਹੁੰਦੇ ਆ।
ਹੂੰ
ਆਪਾਂ ਜਰ ਲਈਆਂ, ਉਹਨਾਂ ਨੇ ਕਰ ਲਈਆਂ, ਆਪਾਂ ਜਰ ਲਈਆਂ ਬਈ ਵੀਰੇ।
ਆਹ ਸ਼ਾਹ ਅੱਖੀ
ਆਹ ਕਬੂਤਰੀ ਕਰੋ ਸ਼ਾਹ ਅੱਖੀ ਚੈੱਕ,
ਆ।
ਸ਼ਾਹ ਅੱਖ ਦਾ ਤੇਰੇ ਵੇਖਿਆ, ਭੂਰੀ ਝਾਂਜੇ ਮਾੜੀ ਜੀ ਭੂਰੀ ਇਹਦੀ ਵੇਖ ਆਏ, ਮਾੜੀ ਜੀ ਜਮਾਂ ਹੀ।
ਹੂੰ ਚੰਜ ਵੇਖੋ ਮਾੜੀ ਜਮਾਂ ਹੀ।
ਬੱਚੇ ਬਈ ਬਹੁਤ ਉੱਡਦੇ ਰਹੇ। ਇਹਦਾ ਬੱਚਾ ਸਾਡਾ ਜੀ ਆਪਾਂ ਸਾਹੋ ਪੰਜ ਮਿੰਟ ਰਹਿੰਦੇ ਬਹਿ ਗਏ, ਛੇ ਪਚਵੰਜਾ ਤੇ ਕਹਿ ਕੇ ਕਟਾਇਆ ਬਈ ਆਪਾਂ, ਛੇ ਪਚਵੰਜਾ ਤੇ ਬਹਿ ਗਏ ਸਾਹੋ।
ਹੂੰ ਕਹਿ ਕੇ ਕਟਾਇਆ ਏ।
ਵਾਹ, ਓਕੇ ਆ।
ਹੂੰ ਬਣੇ ਰਹੋ ਸਾਡੇ ਨਾਲ, ਅਸੀਂ ਕਬੂਤਰਾਂ ਦੇ ਦਰਸ਼ਨ ਪਾਉਂਦੇ ਰਵਾਂਗੇ, ਚੰਗੀਆਂ ਚੰਗੀਆਂ ਨਸਲਾਂ ਦਿਖਾਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ ਤੇ ਵੀਡੀਓ ਵੀ ਸ਼ੇਅਰ ਕਰ ਦਿਓ।